ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ ਸਤੱਤਰ, ਹਿੱਸਾ ਪਹਿਲਾ, ਆਓ ਸੁਣਦੇ ਹਾਂ। ਪਾਠਕ ਜੀਓ, ਸਾਨੂੰ ਵਿੱਚ ਵਿੱਚ ਜਗਿਆਸੂ ਪਾਠਕਾਂ ਦੇ ਸਵਾਲ ਮਿਲਦੇ ਰਹਿੰਦੇ ਹਨ। ਸਿੱਖ ਧਰਮ ਬਾਰੇ, ਸਿੱਖ ਜੀਵਨ ਜਾਚ ਬਾਰੇ, ਅੰਮ੍ਰਿਤ ਬਾਰੇ, ਸਿੱਖ ਧਰਮ ਦੇ ਰੀਤੀ ਰਿਵਾਜਾਂ ਬਾਰੇ, ਆਨੰਦ ਕਾਰਜਾਂ ਬਾਰੇ, ਦੁੱਖ ਸੁੱਖ, ਸਵਰਗ ਨਰਕ ਤੇ ਹੋਰ ਬੜੇ ਕਿਸਮਾਂ ਦੇ ਸਵਾਲ ਇਸ ਤਰ੍ਹਾਂ ਦੇ ਪੁੱਛੇ ਜਾਂਦੇ ਹਨ। ਆਪ ਜੀ ਨੂੰ ਅੱਜ ਮੈਂ ਸਵਾਲ ਜਵਾਬ ਦੀ ਸ਼ਕਲ ਵਿੱਚ ਇਹ ਲੇਖ ਲਿਖ ਰਿਹਾ ਹਾਂ। ਕਿਰਪਾ ਕਰਕੇ ਇਸ ਨੂੰ ਜ਼ਰੂਰ ਸੁਣਨਾ, ਕਿਉਂਕਿ ਇਹ ਅਤੀ ਮਹੱਤਵਪੂਰਨ ਸਵਾਲ ਹਨ। ਸਵਾਲ: ਸਿੱਖ ਧਰਮ ਦੀ ਪਰਿਭਾਸ਼ਾ ਕੀ ਹੈ? ਜਵਾਬ: ਸੱਚੇ ਤੇ ਪਵਿੱਤਰ ਵਿਚਾਰਾਂ ਦੇ ਸਮੂਹ ਨੂੰ ਸਿੱਖ ਧਰਮ ਕਹਿੰਦੇ ਹਨ। ਸਿੱਖ ਧਰਮ ਦੇ ਬਾਨੀ ਗੁਰੂ ਨਾਨਕ ਸਾਹਿਬ ਜੀ ਸੱਚੇ ਪਰਮਾਤਮਾ ਦਾ ਸਰਗੁਣ ਰੂਪ ਸਨ। ਉਹਨਾਂ ਨੇ ਸਾਰੀ ਜ਼ਿੰਦਗੀ ਸੰਪੂਰਨ ਸੱਚ ਦੇ ਆਧਾਰ 'ਤੇ ਜੀਵੀ ਤੇ ਆਪਣੇ ਧਰਮ ਦਾ ਆਧਾਰ ਸੱਚ ਤੇ ਸੱਚੇ ਅਸੂਲਾਂ ਨੂੰ ਬਣਾਇਆ। ਸਿੱਖ ਧਰਮ ਦਾ ਇੱਕੋ ਇੱਕ ਪਵਿੱਤਰ ਗ੍ਰੰਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਜਿਸ ਵਿੱਚ ਛੇ ਗੁਰੂ ਸਾਹਿਬਾਨ, ਜੋ ਗੁਰੂ ਨਾਨਕ ਸਾਹਿਬ ਜੀ ਦੀ ਸਾਰੇ ਹੀ ਜੋਤ ਸਨ, ਤੇ ਪੰਦਰਾਂ ਭਗਤਾਂ ਦੀ ਬਾਣੀ ਵਿੱਚ ਦਰਜ ਕੀਤੀ ਹੋਈ ਹੈ, ਸਾਰੇ ਦੇ ਸਾਰੇ ਸੱਚ ਸਰੂਪ ਸਨ। ਸ੍ਰੀ ਗੁਰੂ ਗ੍ਰੰਥ ਸਾਹਿਬ ਸਿੱਖ ਧਰਮ ਦਾ ਧਾਰਮਿਕ ਗ੍ਰੰਥ ਹੈ। ਇਸ ਦੇ ਸਾਰੇ ਉਪਦੇਸ਼ ਇਸ ਦਾ ਸੰਵਿਧਾਨ ਹਨ। ਇਸ ਧਰਮ ਨੂੰ ਮੰਨਣ ਵਾਲੇ ਸਿੱਖ ਕਹਾਉਂਦੇ ਹਨ। ਪਰ ਇਹ ਧਾਰਮਿਕ ਗ੍ਰੰਥ ਪੂਰੀ ਮਨੁੱਖਤਾ ਦਾ ਗੁਰੂ ਹੈ ਤੇ ਸਾਰੀ ਮਨੁੱਖਤਾ ਨੂੰ ਸੱਚੀ ਸੇਧ, ਸੱਚੇ ਜੀਵਨ ਦਾ ਫਲਸਫਾ ਦਿੰਦਾ ਹੈ। ਸਿੱਖ ਦਾ ਅਰਥ ਹੈ ਸਿੱਖਣ ਵਾਲਾ। ਕੋਈ ਵੀ ਮਨੁੱਖ ਸੰਪੂਰਨ ਨਹੀਂ ਹੈ। ਉਸ ਵਿੱਚ ਹਰ ਵੇਲੇ ਹੀ ਇੰਪਰੂਵਮੈਂਟ ਕਰਨ ਦਾ, ਭਾਵ ਸੁਧਾਰ ਕਰਨ ਦਾ ਸਬੱਬ ਬਣਿਆ ਰਹਿੰਦਾ ਹੈ। ਮਨ ਦੀ ਤਰੱਕੀ ਹਰ ਵੇਲੇ ਹੋ ਰਹੀ ਹੈ।
ਸਵਾਲ: ਸਿੱਖ ਜੀਵਨ ਜਾਚ ਕੀ ਹੈ ਤੇ ਕਿਵੇਂ ਇਸ ਨਾਲ ਜਿਉਣਾ ਹੈ? ਜਵਾਬ: ਸਿੱਖ ਧਰਮ ਦਾ ਆਧਾਰ ਸੱਚ ਹੈ। ਇਸ ਦਾ ਹਰ ਕੰਮ ਸੱਚਾ ਹੋਣਾ ਚਾਹੀਦਾ ਹੈ। ਸੱਚੀ ਵਿਚਾਰ, ਸੱਚਾ ਕਾਰ ਵਿਹਾਰ, ਸੱਚਾ ਲੈਣ ਦੇਣ, ਸੱਚਾ ਖਾਣ ਪੀਣ, ਸੱਚਾ ਆਚਾਰ ਭਾਵ ਕਰੈਕਟਰ ਨਾਲ ਜਿਉਣਾ ਹੈ ਤੇ ਝੂਠ ਲਈ ਕੋਈ ਥਾਂ ਨਹੀਂ ਹੈ। ਸਿੱਖ ਦੀ ਜ਼ਿੰਦਗੀ ਵਿੱਚ ਹਰ ਇੱਕ ਨਸ਼ੇ ਦੀ ਮਨਾਹੀ ਹੈ। ਨਸ਼ਾ ਝੂਠ ਹੈ, ਦੁੱਖ ਦੇਣ ਵਾਲਾ ਹੈ, ਸਿਹਤ ਖਰਾਬ ਕਰਨ ਵਾਲਾ ਹੈ, ਬੁੱਧੀ ਨੂੰ ਮਲੀਨ ਕਰਦਾ ਹੈ। ਕੋਈ ਵੀ ਸੱਚਾ ਮਨੁੱਖ ਨਸ਼ਾ ਨਹੀਂ ਕਰਦਾ। ਨਸ਼ਾ ਤਾਂ ਮੂਰਖ, ਅਗਿਆਨੀ, ਬੇਸਮਝ ਕਰਦੇ ਹਨ। ਗੁਰੂ ਸਾਹਿਬਾਨ ਸੱਚ ਹਨ, ਗੁਰੂ ਗ੍ਰੰਥ ਸਾਹਿਬ ਜੀ ਵੀ ਸੱਚ ਹਨ। ਸਿੱਖ ਨੇ ਉਹਨਾਂ ਦੇ ਸੱਚੇ ਅਸੂਲਾਂ ਉੱਤੇ ਹੀ ਚੱਲਣਾ ਹੈ ਤੇ ਆਪਣੀ ਔਲਾਦਾਂ ਨੂੰ ਵੀ ਚਲਾਉਣਾ ਹੈ। ਕਿਰਤ ਕਰਨਾ, ਨਾਮ ਜਪਣਾ, ਵੰਡ ਛਕਣਾ, ਇਹ ਸਿੱਖ ਦੀ ਜੀਵਨ ਜਾਚ ਦਾ ਮੁੱਢਲਾ, ਪੱਕਾ ਤੇ ਉੱਤਮ ਨਿਯਮ ਹੈ। ਇਹਨਾਂ ਪਵਿੱਤਰ ਵਿਚਾਰਾਂ ਨਾਲ ਜਦੋਂ ਪੂਰੀ ਸਾਂਝ ਪੈ ਜਾਵੇਗੀ, ਫਿਰ ਇੱਕ ਹੋਰ ਅਵਸਥਾ ਵੀ ਹੈ, ਸਿੰਘ ਸਿੰਘਣੀ ਵਾਲੀ। ਦਸਮ ਪਾਤਸ਼ਾਹ ਦਾ ਤਿਆਰ ਕੀਤਾ ਹੋਇਆ ਖੰਡੇ ਬਾਟੇ ਦਾ ਅੰਮ੍ਰਿਤ ਪੰਜ ਪਿਆਰਿਆਂ ਪਾਸੋਂ ਲੈਣਾ, ਉਹਨਾਂ ਦੇ ਦੱਸੇ ਹੋਏ ਰਾਹ ਤੇ ਅਮਲ ਕਰਨਾ, ਪੰਜ ਕਕਾਰਾਂ ਵਿੱਚ ਪੱਕਾ ਰਹਿਣਾ, ਨਿੱਤ ਬਾਣੀਆਂ ਦਾ ਪਾਠ ਕਰਨਾ, ਇੱਕ ਵਕਤ ਗੁਰਦੁਆਰੇ ਜ਼ਰੂਰ ਜਾਣਾ ਤੇ ਆਪਣੇ ਨਾਲ ਨਾਲ ਦੂਸਰਿਆਂ ਮਜ਼ਲੂਮਾਂ ਲਈ ਵੀ ਜਿਉਣਾ। ਉੱਚ ਦਰਜੇ ਦਾ ਸਿੰਘ ਭਾਵ ਮਨੁੱਖ ਬਣਨਾ, ਫਿਰ ਜੀਵਨ ਜਿਉਣਾ। ਸਵਾਲ: ਸਿੱਖ ਧਰਮ ਵਿੱਚ ਸੇਵਾ ਤੇ ਸਿਮਰਨ ਦੀ ਕੀ ਮਹਾਨਤਾ ਹੈ? ਜਵਾਬ: ਸਿੱਖ ਲਈ ਸਾਹ ਲੈਣਾ ਤੇ ਪਾਣੀ ਪੀਣਾ ਜਿਤਨਾ ਜ਼ਰੂਰੀ ਹੈ, ਉਤਨਾ ਹੀ ਜ਼ਰੂਰੀ ਸੇਵਾ ਤੇ ਸਿਮਰਨ ਹੈ। ਸਾਹ ਬਿਨਾਂ ਤੁਰੰਤ ਮੌਤ ਹੈ ਤੇ ਪਾਣੀ ਬਿਨਾਂ ਵੀ ਮੌਤ ਹੈ, ਉਸ ਤੋਂ ਕੁਝ ਥੋੜ੍ਹੀ ਦੇਰ ਬਾਅਦ।
ਇਸੇ ਤਰ੍ਹਾਂ ਸਿਮਰਨ ਸਾਹ ਦੇ ਤੁਲ ਹੈ। ਪ੍ਰਭੂ ਈਸ਼ਵਰ ਨੂੰ ਯਾਦ ਰੱਖਣਾ, ਉਸ ਦੇ ਗੁਣ ਗਾਉਣੇ, ਉਸ ਦੀ ਸਿਫਤ ਸਲਾਹ ਕਰਨੀ, ਵਾਹਿਗੁਰੂ ਗੁਰਮੰਤਰ ਦਾ ਜਾਪ ਕਰਨਾ, ਇਹ ਸਭ ਕੁਝ ਸਾਹ ਦੁਆਰਾ ਹੀ ਹੁੰਦਾ ਹੈ ਤੇ ਹਰ ਸਾਹ ਨਾਲ ਹੋਣਾ ਚਾਹੀਦਾ ਹੈ, ਨਹੀਂ ਤਾਂ ਸਾਡੇ ਆਚਰਣ ਦੀ ਮੌਤ ਹੈ। ਸਿਮਰਨ ਤਾਂ ਕਾਰ ਵਿਹਾਰ ਕਰਦੇ ਹੋਏ ਵੀ ਕਰ ਸਕੀਦਾ ਹੈ। ਸਿਮਰਨ ਨਾਲ ਸਾਡੇ ਸਾਰੇ ਸੁਆਸ ਪਵਿੱਤਰ ਹੋ ਜਾਂਦੇ ਹਨ ਤੇ ਸਾਡੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ, ਦੁੱਖ ਮਿਟਣ ਲੱਗਦੇ ਹਨ। ਜਿਵੇਂ ਪਾਣੀ ਬਿਨਾਂ ਮਨੁੱਖ ਚਾਰ ਦਿਨ ਜੀ ਸਕਦਾ ਹੈ, ਇਸ ਤਰ੍ਹਾਂ ਸੇਵਾ ਸਾਨੂੰ ਚਾਰ ਦਿਨ ਬਾਅਦ ਮਿਲ ਜਾਵੇ, ਕੰਮ ਚੱਲ ਜਾਂਦਾ ਹੈ, ਵਧੇਰੇ ਸਮੇਂ ਬਾਅਦ ਨਹੀਂ। ਸੇਵਾ ਦਾ ਮਤਲਬ ਹੈ ਗੁਰਦੁਆਰਾ ਸਾਹਿਬ ਵਿੱਚ ਸੰਗਤ ਦੇ ਜੂਠੇ ਬਰਤਨਾਂ ਨੂੰ ਮਾਂਜਣਾ, ਝਾੜੂ ਪੋਚਾ ਕਰਨਾ, ਫਰਸ਼ ਧੋਣੇ, ਦਰੀਆਂ ਵਿਛਾਉਣੀਆਂ, ਲੰਗਰ ਦੀ ਸੇਵਾ, ਕੜਾਹ ਪ੍ਰਸ਼ਾਦ ਦੀ ਸੇਵਾ ਕਰਨੀ ਇਤ ਆਦਿਕ। ਤੇ ਇਸ ਤੋਂ ਇਲਾਵਾ ਦੁਖਿਆਰੀ ਮਨੁੱਖਤਾ ਦੀ ਹੱਥੀਂ ਜਾਂ ਮਾਇਕ ਸੇਵਾ ਵੀ ਲਾਹੇਵੰਦ ਹੈ। ਸੇਵਾ ਸਾਡੇ ਮਨ ਦੇ ਸਾਰੇ ਵਿਕਾਰ, ਮੈਲ ਸਾਫ਼ ਕਰ ਦਿੰਦੀ ਹੈ ਤੇ ਨਿਮਰਤਾ ਵਿੱਚ ਮਨੁੱਖ ਆ ਜਾਂਦਾ ਹੈ ਤੇ ਉਸ ਦੀ ਬੋਲਬਾਣੀ ਵੀ ਮਿੱਠੀ ਹੋ ਜਾਂਦੀ ਹੈ। ਉਸ ਦੀ ਆਵਾਜ਼ ਵਿੱਚ ਰਸ ਆ ਜਾਂਦਾ ਹੈ। ਸੇਵਾ ਤੇ ਸਿਮਰਨ ਬਾਰੇ ਸ੍ਰੀ ਸੁਖਮਨੀ ਸਾਹਿਬ ਵਿੱਚ ਬਹੁਤ ਵੱਡਾ ਮਹੱਤਵ ਲਿਖਿਆ ਹੈ। ਪ੍ਰਭ ਕੋ ਸਿਮਰੈ ਸੇ ਸੁਖ ਵਾਸੀ, ਪ੍ਰਭ ਕੈ ਸਿਮਰਨ ਕਬਹੂ ਨਾ ਝੂਰੈ। ਪ੍ਰਭ ਕੋ ਸਿਮਰੈ ਸੇ ਪਤਵੰਤੇ, ਪ੍ਰਭ ਕੋ ਸਿਮਰੈ ਸੇ ਧਨਵੰਤੇ। ਪ੍ਰਭ ਕਾ ਸਿਮਰਨ ਆਪ ਨਿਰੰਕਾਰਾ ਇਤ ਆਦਿਕ। ਸੋ ਸਿਮਰਨ ਤੇ ਸੇਵਾ ਸਿੱਖ ਦੇ ਜੀਵਨ ਲਈ ਬਹੁਤ ਜ਼ਰੂਰੀ ਹੈ। ਸਵਾਲ: ਸਿੱਖ ਧਰਮ ਅਨੁਸਾਰ ਬੈਕੁੰਠ ਭਾਵ ਸਵਰਗ ਤੇ ਨਰਕ ਕਿੱਥੇ ਹਨ? ਜਵਾਬ: ਰਾਗ ਭੈਰੋਂ ਬਾਣੀ ਭਗਤ ਕਬੀਰ ਜੀ ਕੀ, ਅੰਗ ਗਿਆਰਾਂ ਸੌ ਇਕਾਹਠ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਹਿੰਦੇ ਹਨ।
ਸਭ ਕੋਈ ਚਲਨ ਕਹਿਤ ਹੈ ਊਹਾਂ, ਨਾ ਜਾਨੋ ਬੈਕੁੰਠ ਹੈ ਕਹਾਂ। ਰਹਾਉ। ਆਪ ਆਪ ਕਾ ਮਰਮ ਨਾ ਜਾਣਾ, ਬਾਤਨ ਹੀ ਬੈਕੁੰਠ ਬਖਾਨਾ। ਜਬ ਲਗ ਮਨ ਬੈਕੁੰਠ ਕੀ ਆਸ, ਤਬ ਲਗ ਨਾਹੀ ਚਰਨ ਨਿਵਾਸ। ਖਾਈ ਕੋਟ ਨਾ ਪਰਲ ਪਗਾਰਾ, ਨਾ ਜਾਨੋ ਬੈਕੁੰਠ ਦੁਆਰਾ। ਕਹਿ ਕਬੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠ ਆਹੇ। ਭਾਵ ਅਰਥ। ਭਗਤ ਕਬੀਰ ਜੀ ਕਹਿੰਦੇ ਹਨ ਕਿ ਇਹ ਗੱਲ ਹਰ ਕੋਈ ਕਹਿ ਰਿਹਾ ਹੈ ਕਿ ਮੈਂ ਵੀ ਮਰਨ ਉਪਰੰਤ ਉੱਥੇ ਅੱਪੜਨਾ ਹੈ, ਜਿੱਥੇ ਬੈਕੁੰਠ ਭਾਵ ਸਵਰਗ ਹੈ। ਪਰ ਕਬੀਰ ਜੀ ਕਹਿੰਦੇ ਹਨ, ਮੈਨੂੰ ਤਾਂ ਸਮਝ ਨਹੀਂ ਆਈ ਕਿ ਲੋਕ ਜਿਹੜਾ ਭਰਮ ਪਾਲੀ ਬੈਠੇ ਹਨ, ਉਹਨਾਂ ਦਾ ਬੈਕੁੰਠ ਕਿੱਥੇ ਹੈ। ਬੈਕੁੰਠ ਦੇ ਚਾਹਵਾਨ ਲੋਕਾਂ ਨੇ ਆਪਣੇ ਆਪ ਦਾ ਤਾਂ ਭੇਦ ਪਾਇਆ ਹੀ ਨਹੀਂ ਤੇ ਆਪਣੇ ਸਰੀਰ ਦਾ ਵੀ ਭੇਦ ਨਹੀਂ ਪਾਇਆ, ਬਸ ਬੈਕੁੰਠ ਬੈਕੁੰਠ ਆਖਦੇ ਰਹਿੰਦੇ ਹਨ। ਹੇ ਮਨੁੱਖ, ਜਦ ਤੱਕ ਤੇਰੀਆਂ ਬੈਕੁੰਠ ਦੀਆਂ ਆਸਾਂ ਹਨ, ਜੋ ਅਸਲ ਵਿੱਚ ਹੈ ਹੀ ਨਹੀਂ, ਤਦ ਤੱਕ ਤੇਰਾ ਪ੍ਰਭੂ ਨਾਲ ਮਿਲਾਪ ਨਹੀਂ ਹੋ ਸਕਦਾ। ਭਾਵ ਤੇਰੇ ਵਿੱਚ ਪ੍ਰਭੂ ਦੇ ਗੁਣ ਪੈਦਾ ਨਹੀਂ ਹੋ ਸਕਦੇ, ਕਿਉਂਕਿ ਤੂੰ ਕਦੇ ਸੱਚ ਪ੍ਰਭੂ ਨੂੰ ਜਾਣਿਆ ਹੀ ਨਹੀਂ ਤੇ ਤੂੰ ਭਰਮ ਵਿੱਚ ਵਿਚਰ ਰਿਹਾ ਹੈ। ਅੱਗੇ ਕਬੀਰ ਜੀ ਕਹਿੰਦੇ ਹਨ ਕਿ ਮੈਨੂੰ ਤਾਂ ਪਤਾ ਨਹੀਂ ਕਿ ਇਹਨਾਂ ਦੇ ਬੈਕੁੰਠ ਦਾ ਦਰਵਾਜ਼ਾ ਕਿਹੋ ਜਿਹਾ ਹੈ, ਕਿਹੋ ਜਿਹਾ ਉਹਨਾਂ ਦਾ ਬੈਕੁੰਠ ਨਗਰ ਹੈ। ਇਹ ਬੇਸਮਝ ਗੁੰਮਰਾਹ ਹੋਏ ਲੋਕ ਇਹ ਗੱਲ ਸਮਝਦੇ ਹੀ ਨਹੀਂ ਕਿ ਅੱਗੇ ਕਿਤੇ ਵੀ ਬੈਕੁੰਠ ਨਹੀਂ ਹੈ। ਤੇ ਇਹ ਗੱਲ ਇਹਨਾਂ ਲੋਕਾਂ ਨੂੰ ਕਿਵੇਂ ਸਮਝਾਈਏ ਕਿ ਸਾਧ ਸੰਗਤ ਹੀ ਬੈਕੁੰਠ ਹੈ ਤੇ ਬੈਕੁੰਠ ਇੱਥੇ ਹੀ ਹੈ, ਇਸੇ ਹੀ ਧਰਤੀ ਤੇ ਹੈ, ਜਿੱਥੇ ਪ੍ਰਭੂ ਦੇ ਸੱਚੇ ਨਾਮ ਦੀ ਵਿਆਖਿਆ ਹੁੰਦੀ ਹੈ। ਉਹ ਹੀ ਸਾਧ ਸੰਗਤ ਹੈ, ਉਹ ਹੀ ਬੈਕੁੰਠ ਹੈ। ਜਗਿਆਸੂ ਵੀਰੋ ਤੇ ਭੈਣੋ, ਭਗਤ ਕਬੀਰ ਜੀ ਈਸ਼ਵਰ ਦਾ ਸਰਗੁਣ ਰੂਪ ਸਨ, ਸੱਚ ਸਰੂਪ ਸਨ। ਉਹਨਾਂ ਦੀ ਕਥਨੀ ਉੱਤੇ ਅਸੀਂ ਕੋਈ ਸ਼ੰਕਾ ਨਹੀਂ ਕਰ ਸਕਦੇ। ਜੋ ਉਹਨਾਂ ਆਪਣੇ ਸ਼ਬਦ ਵਿੱਚ ਕਿਹਾ ਹੈ, ਉਹ ਨਿਰੋਲ ਸੱਚ ਹੈ।
ਸਤਸੰਗਤ ਹੀ ਬੈਕੁੰਠ ਹੈ, ਭਾਵ ਸੱਚੀ ਸੰਗਤ, ਮਿੱਤਰਤਾ, ਸਚਾਈ ਜਿੱਥੇ ਹੈ ਉੱਥੇ ਹੀ ਬੈਕੁੰਠ ਹੈ। ਜੇ ਮਰਨ ਤੋਂ ਬਾਅਦ ਕਿਸੇ ਆਕਾਸ਼ ਵਿੱਚ, ਕਿਸੇ ਹੋਰ ਸਥਾਨ 'ਤੇ ਜਾਂ ਕਿਸੇ ਧਰਤੀ ਉੱਤੇ ਕੋਈ ਸਵਰਗ ਨਹੀਂ ਹੈ, ਤਾਂ ਫਿਰ ਅਸੀਂ ਇਹ ਵੀ ਮੰਨੀਏ, ਜੇ ਸਵਰਗ ਨਹੀਂ ਹੈ ਤਾਂ ਨਰਕ ਵੀ ਨਹੀਂ ਹੈ। ਇਹ ਸਵਰਗ ਨਰਕ ਦੀ ਖੇਡ ਇਕੱਠੀ ਹੈ ਤੇ ਸਵਰਗ ਸਤਸੰਗਤ ਹੈ ਤਾਂ ਨਰਕ ਇਸ ਦੇ ਉਲਟ ਪਾਪ ਕਰਨ ਦੀ ਜਗ੍ਹਾ। ਜਿੱਥੇ ਪਾਪ ਹੁੰਦੇ ਹਨ ਉਹ ਨਰਕ ਹੈ। ਹਸਪਤਾਲਾਂ ਵਿੱਚ, ਜੇਲ੍ਹਖਾਨਿਆਂ ਵਿੱਚ, ਪਾਗਲਖਾਨਿਆਂ ਵਿੱਚ ਹੀ ਤਾਂ ਲੋਕ ਪਾਪਾਂ ਦੇ ਨਰਕ ਭੋਗ ਰਹੇ ਹਨ। ਵਿਚਾਰ ਦੇਵਿੰਦਰਜੀਤ ਸਿੰਘ। ਸਤੱਤਰ ਭਾਗ ਦਾ ਪਹਿਲਾ ਹਿੱਸਾ ਤੁਸੀਂ ਹੁਣ ਸੁਣਿਆ ਹੈ ਤੇ ਪਰਸੋਂ ਨੂੰ ਤੁਸੀਂ ਦੂਸਰਾ ਹਿੱਸਾ ਸੁਣੋਗੇ। ਪਿਆਰੇ ਸਰੋਤਾ ਜਨੋ, Nirol Sach Da Gyan T V channel ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।